ਇੱਕ ਸਮਾਜ ਦੇ ਵਿੱਚ ਇਹ ਚੀਜ਼ਾਂ ਪ੍ਰਚਲਿਤ ਸਨ ਕਿ ਔਰਤ ਜਿਹੜੀ ਹੈ ਮਰਦ ਦੇ ਪੈਰ ਦੀ ਜੁੱਤੀ ਹੈ। ਮਨੂ ਸਿਮਰਤੀ ਪੜ੍ਹ ਕੇ ਦੇਖੋ, ਔਰਤ ਨੂੰ ਮਰਦ ਦੇ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ, ਔਰਤ ਦੇ ਦਰਜੇ ਨੂੰ ਉੱਪਰ ਚੁੱਕ ਕੇ ਲੈ ਕੇ ਗਏ ਨੇ। ਪੜ੍ਹ ਕੇ ਦੇਖੋ ਆਸਾ ਦੀ ਵਾਰ ਦਾ ਸਾਰਾ ਸ਼ਬਦ, ਭੰਡ ਜੰਮੀਐ ਭੰਡ ਨਿੰਮੀਐ ਭੰਡ ਹੋਵੇ ਬੰਧਾਨ। ਸਤਿਗੁਰੂ ਜੀ ਨੇ ਪੂਰਾ ਸ਼ਬਦ ਮਾਲਕ ਜੀ ਨੇ ਦਰਜ ਕਰਕੇ ਅੰਤ ਦੇ ਵਿੱਚ ਲਿਖ ਦਿੱਤਾ, ਸੋ ਕਿਉ ਮੰਦਾ ਆਖੀਐ ਨੂੰ ਮੰਦਾ ਨਾ ਕਹੀਂ ਹੋਏ। ਕਾਇਨਾਤ ਖਲਕਤ ਜਿਹੜੀ ਹੈ ਔਰਤ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ। ਸਾਨੂੰ ਗੁਰੂ ਸਾਹਿਬ ਨੇ ਆਜ਼ਾਦੀ ਦਿੱਤੀ। ਬਾਕੀ ਧਰਮਾਂ ਦੇ ਵਿੱਚ ਪੜ੍ਹ ਕੇ ਦੇਖ ਲਿਓ, ਔਰਤ ਨੂੰ ਬੁਰਕੇ 'ਚ ਰਹਿਣ ਦੀ ਇਜਾਜ਼ਤ ਹੈ। ਇਜਾਜ਼ਤ ਕੀ, ਉਹਨੂੰ ਹੁਕਮ ਹੈ, ਆਰਡਰ ਹੈ ਕਿ ਤੂੰ ਬੁਰਕੇ 'ਚ ਰਹਿਣਾ। ਮੁਸਲਮਾਨ ਧਰਮ 'ਚ ਦੇਖ ਲਓ, ਅਰਬ ਦੇਸ਼ਾਂ 'ਚ ਦੇਖ ਲਓ, ਔਰਤ ਬੁਰਕੇ 'ਚ ਰਹਿੰਦੀ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਕਿਉਂ ਹੈ? ਕਹਿੰਦਾ ਔਰਤ ਨੂੰ ਦੇਖ ਕੇ ਇਨਸਾਨ ਦੇ ਮਨ ਦੇ ਅੰਦਰ ਗਲਤ ਫੁਰਨੇ ਪੈਦਾ ਹੁੰਦੇ ਨੇ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਕਹਿੰਦੇ ਵਾਹ ਉਹ ਬੰਦਿਆ, ਕਮਾਲ ਦੀ ਗੱਲ ਹੈ, ਅੱਖਾਂ ਤੇਰੀਆਂ ਮੈਲੀਆਂ ਹੋਣ ਤੇ ਸਾਹਮਣੇ ਵਾਲੇ ਨੂੰ ਤੂੰ ਇਹ ਗੱਲ ਕਹੀ। ਪਾਤਸ਼ਾਹ ਮਹਾਰਾਜ ਨੇ ਆਜ਼ਾਦੀ ਦਿੱਤੀ, ਸਤਿਗੁਰੂ ਜੀ ਨੇ ਆਜ਼ਾਦੀ ਕੀ ਦਿੱਤੀ। ਬੁਰਕਿਆਂ ਮਹਾਰਾਜ ਪਾਤਸ਼ਾਹ ਕਹਿੰਦੇ ਘੁੰਡ ਕੱਢਣਾ ਮਨਾ ਹੈ, ਸੰਗਤ ਵਿੱਚ ਆ ਜਾਈਂ। ਇਸੇ ਆਜ਼ਾਦੀ ਦਾ ਅਸੀਂ ਨਜਾਇਜ਼ ਫਾਇਦਾ ਲੈ ਲਿਆ, ਜਿਹਦੇ ਕਰਕੇ ਸਾਨੂੰ ਬਹੁਤ ਕੁਝ ਝੱਲਣਾ ਪੈ ਗਿਆ। ਸਾਡੀਆਂ ਬੱਚੀਆਂ ਦੇ, ਲੜਕੀਆਂ ਦੇ, ਭੈਣਾਂ ਦੇ ਕੱਪੜੇ ਵੇਖਣ ਯੋਗ ਨਹੀਂ। ਆਜ਼ਾਦੀ ਦਾ ਗਲਤ ਫਾਇਦਾ ਲਿਆ। ਅੱਜ ਜਿਉਂ ਦਾ ਟਿਕਟੋਕ, ਇੰਸਟਾਗ੍ਰਾਮ ਦੇ ਉੱਤੇ ਆਹ ਨੱਚਣ ਟੱਪਣ ਦਾ ਕੰਮ ਸ਼ੁਰੂ ਹੋਇਆ ਤੇ ਆ 5 ਸਾਲ 4 ਸਾਲਾਂ 'ਚ ਬੇੜਾ ਗਰਕ ਹੋ ਗਿਆ ਸਾਡੇ ਇਹ ਕੰਮਾਂ ਦਾ, ਸਮਾਜ ਦਾ। ਆ 5-4 ਸਾਲਾਂ ਦੇ ਵਿੱਚ ਤੁਹਾਨੂੰ ਬਹੁਤੀਆਂ ਖਬਰਾਂ ਇਹੋ ਜਿਹੀਆਂ ਮਿਲੀਆਂ ਨੇ। 10 ਸਾਲ ਦੀ ਬੱਚੀ ਦੇ ਨਾਲ ਰੇਪ ਕੇਸ ਹੋਏ, 15 ਸਾਲ ਦੀਆਂ ਬੱਚੀਆਂ ਦੇ ਨਾਲ, 20 ਸਾਲ ਦੀਆਂ ਬੱਚੀਆਂ ਦੇ ਨਾਲ। ਅਸ਼ਲੀਲਤਾ ਅਸੀਂ ਸਮਾਜ ਨੂੰ ਪਰੋ ਕੇ ਰੱਖ ਦਿੱਤੀ, ਵੰਡ ਕੇ ਰੱਖ ਦਿੱਤੀ। ਉਸੇ ਅਸ਼ਲੀਲਤਾ ਦੇ ਵਿੱਚ ਸਾਨੂੰ ਆਹ ਕੁਝ ਝੱਲਣਾ ਪੈ ਗਿਆ। ਕਿੰਨਾ ਕੁਝ ਹੋਇਆ। ਬੱਚੀ ਘਰੋਂ ਤਿਆਰ ਹੋ ਕੇ ਕਾਲਜ ਜਾਏ, ਯੂਨੀਵਰਸਿਟੀ ਜਾਏ, ਕਿ ਮਾਂ ਪਿਓ ਨੂੰ ਪਤਾ ਨਹੀਂ ਕਿਹੋ ਜਿਹੇ ਕੱਪੜਿਆਂ ਨੂੰ ਪਾਇਆ ਹੋਇਆ, ਕਿਹੋ ਜਿਹੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਨੇ, ਸਾਨੂੰ ਪਤਾ ਨਹੀਂ ਕਿਹੋ ਜਿਹਾ ਕੁਝ ਹੋ ਰਿਹਾ ਸਾਡੇ ਸਮਾਜ ਦੇ ਵਿੱਚ। ਅਸੀਂ ਉਹ ਸਿੱਖੀ ਦੇ ਵਾਰਸ ਸੀ ਜਿੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਪੰਜਾਬ ਦੀ ਨੌਜਵਾਨੀ ਨੂੰ, ਹਿੰਦੁਸਤਾਨ ਦੀਆਂ ਲੜਕੀਆਂ ਨੂੰ, ਬਹੂਆਂ ਨੂੰ, ਬੇਟੀਆਂ ਨੂੰ ਉਠਾ ਕੇ ਗਜਨੀ ਦੇ ਬਾਜ਼ਾਰ 'ਚ ਵੇਚਦੇ ਸਨ ਤੇ ਗਜਨੀ ਦੇ ਬਾਜ਼ਾਰ 'ਚ ਉਹਨਾਂ ਨੂੰ ਨਚਾਇਆ ਜਾਂਦਾ ਸੀ ਜੀ। ਤੇ ਮਾਫ ਕਰਿਓ, ਅੱਜ ਸਾਡੇ ਘਰ ਘਰ ਦੇ ਵਿੱਚ, ਸਾਡੇ ਫੋਨਾਂ ਫੋਨਾਂ 'ਚ ਗਜਨੀ ਦੇ ਬਾਜ਼ਾਰ ਬਣੇ ਹੋਏ ਨੇ। ਸਮਾਂ ਦੂਰ ਸੀ, ਬਹੁਤੇ ਲੰਮੇ ਸਮੇਂ ਦੀਆਂ ਗੱਲਾਂ ਨਹੀਂ ਹੈ। ਅੱਜ ਜਦੋਂ ਦਾ 8-10 ਸਾਲਾਂ ਤੋਂ ਆਰਕੈਸਟਰਾ ਦਾ ਕੰਮ ਸ਼ੁਰੂ ਹੋਇਆ ਸੀ, ਤੁਸੀਂ ਵਿਆਹ ਸ਼ਾਦੀ 'ਚ ਜਾਇਆ ਕਰਨਾ, ਪੈਸੇ ਦੇ ਕੇ ਆਰਕੈਸਟਰਾ ਨੂੰ ਬੁਲਾਇਆ ਕਰਨਾ, ਉਹਨਾਂ ਨੇ ਨੱਚਿਆ ਕਰਨਾ ਤੇ ਨੱਚਣ ਵਾਲੇ ਸਾਹਮਣੇ ਪੱਗਾਂ ਬੰਨ੍ਹਣ ਵਾਲੇ, ਵੇਖਣ ਵਾਲੇ ਪੱਗਾਂ ਬੰਨ੍ਹਣ ਵਾਲਿਆਂ ਨੇ ਨੱਚਦੀਆਂ ਹੋਈਆਂ ਲੜਕੀਆਂ ਨੂੰ ਵੇਖਿਆ ਕਰਨਾ, ਜਿਹੜੀਆਂ ਉਹਨਾਂ ਦੀਆਂ ਬੱਚੀਆਂ ਦੀਆਂ ਉਮਰਾਂ ਜਿੰਨੀਆਂ ਸਨ, 18 18 20 20 ਸਾਲ ਦੀਆਂ। ਤੇ ਮਾਫ਼ ਕਰਿਓ, ਪਹਿਲਾਂ ਪੈਸੇ ਦੇ ਕੇ ਆ ਕੇ ਉਹਨਾਂ ਨੂੰ ਨਚਾਇਆ ਜਾਂਦਾ ਸੀ। ਅੱਜ ਨੱਚਣ ਵਾਲੀਆਂ ਵੀ ਸਾਡੀਆਂ ਤੇ ਉਹਨਾਂ ਨੱਚਦੀਆਂ ਹੋਈਆਂ ਦੇ ਉੱਤੋਂ ਦੇ ਪੈਸੇ ਸੁੱਟੇ ਜਾਂਦੇ ਨੇ। ਕੀ ਕੁਝ ਸਾਡੇ ਸਾਹਮਣੇ ਹੋ ਕੇ ਬੈਠ ਗਿਆ। ਤੇ ਜੇ ਅਸ਼ਲੀਲਤਾ ਨੂੰ ਨੱਥ ਪਾਉਣ ਵਾਸਤੇ ਜੇਕਰ ਕੋਈ ਇਹੋ ਜਿਹਾ ਕਦਮ ਚੁੱਕਿਆ ਜਾਂਦਾ ਹੈ, ਜਿਹੜਾ ਕਦਮ ਸਰਕਾਰਾਂ ਨੇ ਚੁੱਕਣਾ ਸੀ, ਜਿਹੜਾ ਕਦਮ ਪੰਚਾਇਤਾਂ ਨੇ ਚੁੱਕਣਾ ਸੀ, ਜਿਹੜਾ ਕਦਮ ਪੰਚਾਇਤਾਂ ਦੇ ਚੁੱਕਣ ਵਾਲੇ ਸਨ, ਜਿਹੜਾ ਕਦਮ ਪ੍ਰਸ਼ਾਸਨ ਨੇ ਚੁੱਕਣਾ ਸੀ, ਉਹ ਕਦਮ ਜੇਕਰ ਕੋਈ ਨੌਜਵਾਨ ਸਿੱਖ ਵੀਰ ਕਾਨੂੰਨ ਨੂੰ ਹੱਥ 'ਚ ਲੈ ਕੇ ਇਹੋ ਜਿਹੇ ਕਦਮ ਚੁੱਕਦਾ, ਫਿਰ ਸਾਡੀਆਂ ਚੀਕਾਂ ਕਿਉਂ ਵੱਜਦੀਆਂ ਨੇ। ਫਿਰ ਕਿਉਂ ਚੀਕਾਂ ਮਾਰਦੇ ਆਪਾਂ ਇਹ ਗੱਲ ਤੋਂ ਕਿ ਕਿਸੇ ਨੂੰ ਕਤਲ ਕਰਕੇ ਰੱਖ ਦੇਣਾ? ਆ kanchan kumari ਘਟਨਾ ਲੁਧਿਆਣੇ ਦੀ ਤੁਸੀਂ ਸੁਣੀ ਹੋਣੀ ਹੈ, ਇੰਸਟਾਗ੍ਰਾਮ ਭਰਿਆ ਪਿਆ ਹੈ। ਕਿੰਨੀਆਂ ਘਟਨਾਵਾਂ ਸੁਣੀਆਂ ਨੇ ਤੁਸੀਂ। bhai amritpal singh mehron ਮੁਸਲਮਾਨ ਪਰਿਵਾਰ ਚੋਂ ਉਹ ਵੀਰ ਸੀ, ਉਹ ਵਾਲਾ ਮੁਸਲਮਾਨ ਪਰਿਵਾਰ ਦਾ ਵੀਰ ਹੈ ਜਿਹੜਾ bhai amritpal singh mehron ਹੈ। ਪਹਿਲਾਂ ਉਹਨੂੰ ਚੇਤਾਵਨੀਆਂ ਦਿੱਤੀਆਂ ਕਿ ਜੋ ਤੂੰ ਪਰੋਸ ਰਹੀ ਹੈ ਸਮਾਜ ਨੂੰ ਬਿਲਕੁਲ ਗਲਤ ਹੈ, ਨੌਜਵਾਨੀ ਪੀੜ੍ਹੀ ਦੇ ਉੱਤੇ ਕੀ ਪ੍ਰਭਾਵ ਪਏਗਾ। ਤੇ ਮੈਂ ਅਕਸਰ ਸਵਾਲ ਕਰਦਾ ਹੁੰਦਾ, ਜਿਹੜੇ ਕਹਿ ਰਹੇ ਨਾ ਕਿ ਗਲਤ ਕੰਮ ਹੋਇਆ ਆਹ ਵਾਲਾ, ਆਪਣੇ ਪਰਿਵਾਰ ਦੀਆਂ ਬੱਚੀਆਂ ਨੂੰ ਉਹਦੇ ਵੀਡੀਓ ਵਿਖਾ ਕੇ ਦੱਸਿਓ। ਜੇ ਮਨ ਕਹੇਗਾ ਕਿ ਵੀਡੀਓ ਵੇਖਣ ਯੋਗ ਨੇ, ਫਿਰ ਆਪਣੇ ਆਪ ਨੂੰ ਜਵਾਬ ਦੇ ਦਿਓ ਕਿ ਜੋ ਹੋਇਆ ਹੈ ਬਿਲਕੁਲ ਠੀਕ ਹੋਇਆ ਹੈ, ਜਾਂ ਜੋ ਹੋਇਆ ਜੇ ਬਿਲਕੁਲ ਗਲਤ ਹੋਇਆ ਹੈ। ਇਹ ਤੇ ਸਤਿਗੁਰ ਪਾਤਸ਼ਾਹ ਦੀ ਬਾਣੀ ਦਾ ਉਪਦੇਸ਼ ਹੈ ਕਿ ਜੋ ਬੰਦਾ ਕਰੇਗਾ ਉਹਨੂੰ ਵੱਢਣਾ ਜ਼ਰੂਰ ਪਏਗਾ। ਅਸੀਂ ਸਮਾਜ ਨੂੰ ਕੀ ਕਰਕੇ ਦੇ ਰਹੇ ਹਾਂ, ਪਰੋਸ ਕੇ ਕੀ ਦੇ ਰਹੇ ਹਾਂ? ਮਹਾਰਾਜ ਪਾਤਸ਼ਾਹ ਆਖਣ ਲੱਗੇ, ਤੂੰ ਗੁਰਬਾਣੀ ਦੇ ਲੜ ਦੇ ਨਾਲ ਲੱਗ, ਗੁਰਬਾਣੀ ਨੂੰ ਪੜ੍ਹ, ਗੁਰਬਾਣੀ ਨੂੰ ਸਮਝ। ਜਦੋਂ ਗੁਰਬਾਣੀ ਨੂੰ ਸਮਝੇਗਾ ਨਾ, ਇੱਕ ਮੈਂ ਸ਼ਬਦ ਆਪ ਜੀ ਨਾਲ ਸਾਂਝਾ ਕਰਦਿਆਂ ਗੁਰੂ ਕੀ ਪਾਵਨ ਬਾਣੀ ਦਾ। ਮਹਾਰਾਜ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਸਿੱਖਾ ਤੂੰ ਪਹਿਨਣਾ ਕੀ ਹੈ, ਸਿੱਖਾ ਤੂੰ ਖਾਣਾ ਕੀ ਹੈ, ਸਿੱਖਾ ਤੂੰ ਬੋਲਣਾ ਕੀ ਹੈ, ਸਿੱਖਾ ਤੂੰ ਅਸਵਾਰ ਕਾਹਦੇ ਤੇ ਹੋਣਾ ਹੈ। ਗੁਰਬਾਣੀ ਦਾ ਇੱਕ ਸ਼ਬਦ ਪੜ੍ਹਾਂ, ਸਤਿਗੁਰੂ ਜੀ ਪਾਤਸ਼ਾਹ ਕਹਿਣ ਲੱਗੇ, ਬਾਬਾ ਹੋਰ ਪਹਿਨਣਾ ਖੁਸ਼ੀ ਖਵਾਰ, ਤੇਰੇ ਪਾਏ ਹੋਏ ਤਨ ਦੇ ਕੱਪੜੇ ਜਿਹੜੇ ਨੇ ਉਹ ਖੁਆਰ ਨੇ। ਬਾਬਾ ਹੋਰ ਪਹਿਨਣਾ ਖੁਸ਼ੀ ਖਵਾਰ, ਜਿਤ ਪਹਿਦੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਜਿਹੜੇ ਪਾਏ ਹੋਏ ਕੱਪੜਿਆਂ ਨੂੰ ਤੇਰਾ ਤਨ ਪੀੜਿਆ ਜਾਂਦਾ ਹੈ, ਜਿਹੜੇ ਪਾਏ ਹੋਏ ਕੱਪੜਿਆਂ ਦੇ ਨਾਲ ਮਨ ਦੇ ਵਿੱਚ ਵਿਕਾਰ ਪੈਦਾ ਹੁੰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹੋ ਜਿਹੇ ਕੱਪੜਿਆਂ ਨੂੰ ਕਦੇ ਧਾਰਨ ਨਾ ਕਰੀ ਹੋਏ।
ਹੁਣ ਆਪਣੇ ਆਪ ਨੂੰ ਪੁੱਛ ਕੇ ਦੇਖੀਏ। ਉਹ ਕਿਸੇ ਨੇ ਬੜੇ ਪਿਆਰੇ ਬੋਲ ਲਿਖੇ, ਸੁਣਨਾ ਬੜਾ ਔਖਾ ਹੈ। ਕਹਿੰਦਾ ਮੈਂ ਕੀ ਗੱਲ ਸੁਣਾਵਾਂ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਫੈਸ਼ਨ ਦੇ ਪਿੱਛੇ ਰੁਲੀਆਂ ਦੀ। ਮੈਂ ਕੀ ਗੱਲ ਸੁਣਾਵਾਂ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਫੈਸ਼ਨ ਦੇ ਪਿੱਛੇ ਰੁਲੀਆਂ ਦੀ, ਬੇਢੰਗੇ ਕੱਪੜੇ ਪਾਉਂਦੀਆਂ ਨੇ, ਪਤਾ ਨਹੀਂ ਇਹ ਕੀ ਸਾਬਤ ਕਰਨਾ ਚਾਹੁੰਦੀਆਂ ਨੇ। ਸ਼ਰਮਾਂ ਲਾਹ ਕੇ ਇਹਨਾਂ ਨੇ ਕਿੱਲੀ ਦੇ ਉੱਤੇ ਟੰਗੀਆਂ ਨੇ, ਘੁੱਟਣ ਵਾਲੀਆਂ ਇਹਨਾਂ ਦੀਆਂ ਸੰਘੀਆਂ ਨੇ। ਇਹ ਉਹ ਸਮਾਜ ਸੀ ਗੁਰਬਾਣੀ ਨੂੰ ਪੜ੍ਹਨ ਵਾਲਾ। ਉਹ ਸਤਿਗੁਰੂ ਪਾਤਸ਼ਾਹ ਨੇ ਬਾਣੀ ਦੀ ਗੱਲ ਕੀਤੀ ਕਿ ਇਹਨੂੰ ਮਾਰੋ ਨਾ। ਅੱਜ ਧੀਆਂ ਪੁੱਤਰ ਜਦੋਂ ਇਹੋ ਜਿਹਾ ਕੰਮ ਕਰਦੇ ਨੇ, ਮਾਂ ਪਿਓ ਨੂੰ ਸ਼ਬਦ ਬੋਲਣ ਤੇ ਮਜਬੂਰ ਹੋਣਾ ਪੈਂਦਾ ਹੈ, ਇਹਦੇ ਨਾਲ ਚੰਗਾ ਤੂੰ ਪੈਦਾ ਨਾ ਹੁੰਦਾ, ਇਹਦੇ ਨਾਲ ਚੰਗਾ ਤੂੰ ਜੰਮਦਾ ਨਾ, ਜੇ ਤੂੰ ਆਹ ਦਿਨ ਵਿਖਾਉਣੇ ਸਨ। ਸਮਾਜ ਨੂੰ ਗਲਤ ਪਾਸੇ ਨਾ ਲੈ ਕੇ ਜਾਈਏ। ਆਪਣੇ ਸਮਾਜ ਨੂੰ ਸਾਫ਼ ਕਰਨਾ ਹੈ ਨਾ, ਸਭ ਤੋਂ ਪਹਿਲਾਂ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਕਰਨਾ ਪਏਗਾ। ਆਪਣੇ ਪਰਿਵਾਰਾਂ ਵੱਲ ਧਿਆਨ ਦਿਓ। ਗੁਰਬਾਣੀ ਦਾ ਪਾਠ ਆਪਣੇ ਪਰਿਵਾਰਾਂ ਵਿੱਚ ਬੈਠ ਕੇ ਕਰਨਾ ਸ਼ੁਰੂ ਕਰੋ। ਬੱਚਿਆਂ ਨੂੰ ਨਾਲ ਲੈ ਕੇ ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰੋ। ਜਿਹੜੀ ਮਾਂ ਆਪ ਹੀ ਘਰ ਵਿੱਚ 8, 8:30 ਵਜੇ ਉੱਠ ਰਹੀ ਹੋਏ, ਅਸੀਂ ਕੀ ਉਮੀਦ ਕਰਾਂਗੇ ਉਹਦੀ ਕੁੱਖ ਤੋਂ ਪੈਦਾ ਹੋਣ ਵਾਲੇ ਬੱਚੇ ਜਿਹੜੇ ਨੇ ਗੁਰਬਾਣੀ ਦਾ ਪਾਠ ਕਰਨਗੇ? ਕੀ ਉਮੀਦ ਲਾ ਕੇ ਬੈਠਾਂਗੇ ਜੀ? ਗੁਰਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰੀਏ। ਸਤਿਗੁਰੂ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ।